ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਬਿਲਕੁਲ ਤਾਜੀ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ ਜੱਗੇ ਭਾਜੀ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ, ਮੇਰਾ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆ ਆਪਣਾ।
ਅੱਛਾ ਜੀ।
ਫੋਨ ਨੰਬਰ ਹੈਗਾ 8264142131 ਜੀ ਭਾਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਬਾਈ, ਇਧਰੋਂ ਕਰੀਏ ਸ਼ੁਰੂਆਤ ਕਿ ਇਧਰੋਂ?
ਉਧਰ ਸੂਈ ਮੈਂਹ ਤੋਂ ਕਰ ਲਈਏ ਭਾਜੀ।
ਠੀਕ ਹੈ, ਦੱਸਿਓ ਭਾਜੀ ਕਿੰਨਵਾਂ ਸੂਆ ਸੂਈ ਜੇ?
ਭਾਈ ਤੀਜਾ ਸੂਆ, ਰਾਤ ਦੀ ਸੂਈ ਮੈਂਹ ਆ।
ਅੱਛਾ ਜੀ।
ਹੁਣੇ ਚੋ ਕੇ ਪਾਸ ਕਰਕੇ ਆਂਦੀ ਜੀ।
ਠੀਕ ਹੈ, ਠੀਕ ਹੈ। ਲਓ ਜੀ, ਤੀਸਰਾ ਸੂਆ ਸੂਈ ਹੈ ਕਰਮ ਵਾਲੀ ਤੇ ਥਾਣ ਥੁਣ ਜਿਹੜਾ ਬਹੁਤ ਹੀ ਜ਼ਿਆਦਾ ਚੰਗੇ ਚੱਡੇ ਵਾਲੀ ਆ ਗਈ ਆ।
ਹਾਂਜੀ, ਥਣ ਲੇਵਾ ਵੇਖ ਲਓ, ਸਫਾਈਆਂ ਸਫੂਈਆਂ ਵੇਖ ਲਓ ਭਾਜੀ ਮੈਂਹ ਦੀਆਂ ਕਿੰਨੀਆਂ, ਚੱਡੇ ਦੀ ਕਿੱਡੀ ਸਾਫ ਆ।
ਤੇ ਜਵਾਕ ਕੀ ਆ ਗਿਆ ਪਿੱਛੇ?
ਇੱਧਰ ਨਾੜੂ ਭਾਜੀ ਨਾਲ ਜੇ ਗਿੱਲਾ ਕੱਟਾ ਜੇ ਭਾਜੀ, ਕੱਟੀ ਜੇ ਸਾਰੇ ਫੀਮੇਲ ਕਾਫ ਮਗਰ ਜੇ।
ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਤੇ ਬਿਲਕੁਲ ਤਾਜ਼ਾ ਬੱਚਾ, ਐਨ ਗਿੱਲਾ ਨਾੜੂ ਆ ਜੀ।
ਨਾੜੂ ਵੇਖ ਲਓ ਨਾਲ ਜੇ ਗਿੱਲਾ।
ਤੇ ਕਿੰਨਾ ਕੁ ਬਾਈ ਕੱਢਿਆ ਬੌਲਾ ਸਵੇਰੇ?
ਭਾਜੀ ਇਹ 1.5-2 ਕਿਲੋ ਚੋ ਕੇ ਮੈਂ ਪਾਸ ਕਰਕੇ ਲਿਆਂਦੀ ਹੁਣੇ ਅਜੇ ਤੁਹਾਡੇ ਸਾਹਮਣੇ ਲਾਈ।
ਠੀਕ ਹੈ, ਠੀਕ ਹੈ। ਲਓ ਜੀ, 1.5-2 ਲੀਟਰ ਬਾਈ ਕਹਿੰਦਾ ਕਿ ਚੋ ਕੇ ਤੇ ਪਾਸ ਕਰਕੇ ਲੈ ਕੇ ਆਇਆ ਏ। ਤੇ ਕਿੰਨੇ ਕੁ ਦੁੱਧ ਵਾਲੀ ਏ?
ਦੁੱਧ ਭਾਈ ਘਰ ਆਇਆ ਕਿਹਾ ਪਿਛਲੇ ਸੂਏ 10-11 ਕਿਲੋ ਭਰਦੀ ਰਹੀ ਆ, ਐਤਕਾਂ ਵੀ ਆਣੀ 10-12 ਕਿਲੋ ਪੁੱਤਰ ਮਾਰਨ ਚਵਾਈ ਜਾਊਗੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 10-12 ਲੀਟਰ ਦੁੱਧ ਭਰੀ ਜਾਊਗੀ। ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਹਾਂਜੀ, ਬਾਡੀ ਬੂਡੀ ਚੰਗੀ ਭਾਜੀ, ਮੈਂਹ ਦੀ ਪਿੱਠ ਪੁੜੇ ਦੀ ਸਾਫ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕੱਦ ਵਜਨ ਵੀ ਠੀਕ ਆ।
ਲਓ ਜੀ, ਕੱਦ ਵਜਨ ਵੀ ਚੰਗਾ ਆ ਗਿਆ ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਤੇ ਦੁੱਧ ਚੰਗਾ ਕੱਢੀ ਜਾਊਗਾ।
ਬਾਕੀ ਚਵਾ ਦੇ ਆਂਦੀ ਭਾਜੀ ਮੈਨੂੰ ਹੀ ਲੱਗਾ ਹੈ ਇੰਨੀ ਸਾਫ ਹੈ ਚਵਾਈ ਦੀ, ਕੋਈ ਪੂਰ ਛੱਟਾ ਨਹੀਂ ਹੈ, ਕੋਈ ਘੱਟ ਵੱਧ ਨਹੀਂ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਸਫਾਈਆਂ ਚੱਡੇ ਦੇ ਵਿੱਚ ਤੇ ਥਣਾਂ ਦਾ ਸਾਈਜ਼ ਗਿਆ ਵੀ ਬੜਾ ਐਨ ਗਿੱਟ ਗਿੱਟ ਤੇ ਲੱਗਾ ਵਾ।
ਮੁੱਲ ਵੀਰ ਜੀ ਜਾਇਜ਼ ਹੀ ਕਰਨੇ ਆ ਅੱਜ ਆਪਾਂ।
ਅੱਛਾ ਜੀ।
ਹਾਂਜੀ, ਪਹਿਲੇ ਫੋਨਾਂ ਵਾਲੇ ਮੁੱਲ ਤੇ 90 ਕਰਦੇ ਜੀ, 85 ਦੀ ਦੇ ਦਈਏ।
ਕਿੰਨਾ ਕਰਨਾ ਇਹਦਾ ਫਿਰ? ਅੱਛਾ ਜੀ। ਹਾਂ ਨਾ ਹੀ ਕਰੀਏ ਰੱਜ।
ਹਾਂ ਨਾ 82 ਚ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਆ। ਲਓ ਜੀ, 82,000 ਦੇ ਵਿੱਚੋਂ ਵੀ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ। ਤੇ ਬਾਈ ਦੂਜੇ ਨੰਬਰ ਤੇ ਝੋਟੀ?
ਦੂਜੇ ਸੂਏ ਭਾਜੀ ਗੱਬਣ ਝੋਟੀ ਤਿਆਰ ਆ ਗਈ ਆ ਵੇਲੋ।
ਲਓ ਜੀ, ਦੂਜਾ ਸੂਆ ਤੇ ਗੱਭਣ ਤਿਆਰ।
ਹਾਂਜੀ,
ਕਿੰਨਾ ਕੁ ਲੈ ਜੂ ਟਾਈਮ ਹਜੇ?
ਟਾਈਮ ਭਾਜੀ ਇਹ 2-4 ਦਿਨ ਹੀ ਕੱਢੂਗੀ ਮੇਰੇ ਹਿਸਾਬ ਨਾਲ ਇਹ।
ਠੀਕ ਆ। ਲਓ ਜੀ, 2-4 ਦਿਨ ਦੇ ਵਿੱਚ ਐਨ ਸੂਪੂਗੀ ਕਰਮ ਵਾਲੀ।
ਹਾਂਜੀ, ਤਿਆਰ ਹੀ ਖਲੋਤੀ ਆ।
ਇਹ ਬਾਈ ਕਿੰਨਾ ਕੁ ਦੁੱਧ ਭਰਿਆ ਨੇ?
ਇਹਨੇ ਪਹਿਲਾਂ ਤਾਂ 10 ਕਿਲੋ ਭਰਿਆ, ਐਤਕੀ 12-13 ਕਿਲੋ ਵਾਲੀ ਝੋਟੀ ਭਾਜੀ।
ਠੀਕ ਹੈ। ਲਓ ਜੀ, 10 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਕੱਢਿਆ, ਪਿਓਰ ਜੈਡ ਬਲੈਕ ਆ ਗਈ ਹੈ।
ਹਾਂਜੀ,
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਪਿੱਠ ਪੁੜੇ ਦੀ ਸਾਫ ਝੋਟੀ ਭਾਜੀ, ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, ਐਨ ਸਿੰਗਲ ਹੱਡੀ ਆ ਕਰਮ ਵਾਲੀ ਤੇ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ, ਐਨ ਰਿੰਗ ਸਿੰਗ ਲੱਗਾ ਪਿਆ ਵਾ ਕਰਮ ਵਾਲੀ ਨੂੰ।
ਅਜੇ ਹੋਰ ਭਾਜੀ ਬਣਨੀ ਆ। ਸਿੰਗ ਵਿਖਾ ਲਓ ਭਾਜੀ ਝੋਟੀ ਦਾ। ਹਾਂਜੀ, ਡਰਦੀ ਆ ਝੋਟੀ ਭਾਜੀ ਥੋੜਾ ਜਿਹਾ।
ਠੀਕ ਹੈ, ਕੋਈ ਗੱਲ ਨਹੀਂ। ਲਓ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਨੂੰ ਵੀ ਬਹੁਤ ਹੀ ਸ਼ਾਨਦਾਰ ਆ।
ਤੇ ਹੈ ਵੀ ਸਿੰਗਲ ਹੱਡੀ ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ, ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ। ਇਹਦਾ ਭਾਜੀ ਫਿਰ ਮੁੱਲ?
ਮੁੱਲ ਭਾਜੀ ਇਹਦਾ ਵੀ ਜੋ ਮਰਜ਼ੀ ਕਰੀਏ, 90 95 ਜੋ ਮਰਜ਼ੀ ਕਰੀਏ, 85,000 ਦੀ ਝੋਟੀ ਦੇਣੀ ਹਾਂ ਨਾ।
ਅੱਛਾ ਜੀ। ਅੱਛਾ ਜੀ।
ਤੇ 82 82 ਕਰ ਦਈਏ।
82 ਦੀ ਜਾਂਦੀ ਹੈ ਵੀ।
ਪੂਰੇ 82 ਦੀ ਭਾਜੀ ਇਹ ਦਵਾਂਗੇ, ਇਹ ਚੋਂ ਛੋੜ ਹੀ ਹੋਣੀ ਹੈ।
ਠੀਕ ਆ। ਲਓ ਜੀ, 82,000 ਦੀ ਗੱਭਣ ਤਿਆਰ ਤੇ 82 ਦੀ ਸੱਜਰ ਸੂਈ ਝੋਟੀ ਪਾਈ ਹੈ ਬਾਈ ਨੇ।
ਹਾਂਜੀ।
ਤੇ ਚੱਡਾ ਚੱਡਾ ਇਹਦੇ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਆ। ਤੇ ਭਾਈ ਆ ਕਿਵੇਂ ਆ ਗਈ ਤੀਜੇ ਨੰਬਰ ਤੇ?
ਇਹ ਵੀ ਦੂਜਾ ਸੂਆ ਭਾਈ, ਤਿਆਰ ਝੋਟੀ ਹੈ, ਵੇਖ ਲਓ।
ਤੀਜਾ ਸੂਆ।
ਦੂਜਾ ਸੂਆ ਭਾਜੀ, ਵੇਖ ਲਓ, ਤਿਆਰ ਚੰਗੀ ਹੋਣੀ ਭਾਜੀ, ਇਹ ਦਿਨ ਖੜਦੀ 10 12 ਝੋਟੀ।
ਲਓ ਜੀ, ਇਹ ਵੀ ਦੂਜਾ ਸੂਆ। ਅੱਛਾ ਜੀ।
ਸਫਾਈਆਂ ਵੇਖ ਲਓ ਚੱਡੇ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਦਿਨ 10 12 ਲੈ ਜੂਗੀ ਕਰਮ ਵਾਲੀ।
ਹਾਂਜੀ।
ਇਹ ਵੀ ਮੋਹਰਾ ਨਸਲ ਦੇ ਵਿੱਚ ਆ ਗਈ, ਐਨ ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਸਾਰੇ ਕਾਲੇ ਆ ਕਰਮ ਵਾਲੀ ਦੇ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ, ਰਿੰਗ ਸਿੰਗ ਲੱਗਾ ਪਿਆ। ਤੇ ਇਹ ਭਾਈ ਕਿੰਨੇ ਕੁ ਦੁੱਧ ਵਾਲੀ ਆ?
ਇਹਨੇ ਭਾਜੀ ਪਹਿਲਾਂ ਨੇ 10 ਕਿਲੋ ਭਰਿਆ, ਐਤਕਾਂ 12 ਚਵਾਵੇ, 13 ਚਵਾਵੇ, ਅਗਲੇ ਦੀ ਸੇਵਾ ਆ ਭਾਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ 10 ਤੋਂ ਪਲੱਸ ਜਿਹੜੀ ਚੱਲਣ ਵਾਲੀ ਝੋਟੀ ਆ ਤੇ ਪਹਿਲੇ ਸੂਏ 10 ਲੀਟਰ ਇਹਨੇ ਦੁੱਧ ਕੱਢਿਆ।
ਬਾਕੀ ਭਾਈ ਝੋਟੀ ਸ਼ਕੀਨ ਬੜੀ, ਕੱਦ ਕਾਠ ਵੀ ਪੂਰਾ ਜੇ, ਵੇਖ ਲਓ, ਛੋਟੇ ਸਿੰਗ ਦੀ ਆ, ਵੇਖ ਲਓ ਫੇਸ ਕੁਆਲਿਟੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਪਿਓਰ ਮੋਹਰਾ ਨਸਲ ਦੀ, ਐਨ ਰਿੰਗ ਸਿੰਗ ਹੀ ਲੱਗਾ ਪਿਆ ਇਹਨੂੰ ਵੀ। ਤੇ ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੱਗੇ ਤੇ ਦੁੱਧ ਚੰਗਾ ਕੱਢੀ ਜਾਣਾ। ਬਾਕੀ ਝੋਟੀਆਂ ਜਿਹੜੀਆਂ ਚੰਗੀਆਂ ਵਾ ਤੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ।
ਬਾਕੀ ਭਾਈ ਵੱਡੀ ਝੋਟੀ ਜੇ, ਵੇਖ ਲਓ।
ਲਓ ਜੀ, ਚੈੱਕ ਕਰ ਸਕਦੇ ਚੱਡਾ ਚੁੱਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਐਨ ਕੱਲਾ ਕੱਲਾ ਲੱਗਾ ਪਿਆ। ਇਹਦਾ ਮੁੱਲ ਭਾਜੀ?
ਮੁੱਲ ਭਾਜੀ ਇਹਦਾ ਵੀ ਜਾਇਜ਼ ਹੋਊਗਾ, ਪਰ ਕਰਨਾ ਫੋਨ ਤੇ ਜੇ ਇਹਦਾ।
ਅੱਛਾ ਜੀ। ਅੱਛਾ ਜੀ।
ਹਾਂਜੀ ਭਾਜੀ।
ਠੀਕ ਆ। ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ।
ਪਤਲੀ ਚਮੜੀ ਦੀ ਝੋਟੀ ਆ, ਵੇਖ ਲਓ ਭਾਜੀ, ਬਰੀਕੀਆਂ ਬਰੂਕੀਆਂ ਬੜੀਆਂ ਝੋਟੀ ਦੀਆਂ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰ ਦਿਆ ਕਰੋ।
ਬਾਕੀ ਭਾਜੀ ਇਹੋ ਬੇਨਤੀ, ਗੱਭਣਾਂ ਪਾਸ ਕਰੋ, ਸੂਈਆਂ ਦੋ ਟਾਈਮ ਚਾਰ ਟਾਈਮ ਚੋ। ਹਾਂਜੀ ਭਾਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਈ ਦੀ ਹਰ ਵਾਰੀ ਇਹੋ ਬੇਨਤੀ ਹੁੰਦੀ ਹੈ ਤੇ ਬਹੁਤ ਹੀ ਚੰਗੀ ਗੱਲ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।